ਗੁਰੂ ਦੇ ਕੋਲ ਇੰਨੀ ਤਾਕਤ ਹੈ, ਇੱਥੋਂ ਇੰਨੀ ਬਖਸ਼ਿਸ਼ ਪ੍ਰਾਪਤ ਹੁੰਦੀ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਦਇਆਲ ਹੁਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਜਦੋਂ ਸ਼ਰਧਾ ਤੇ ਭਾਵਨਾ ਦੇ ਨਾਲ ਬਾਣੀ ਨੂੰ ਪੜ੍ਹੇਗਾ, ਬਾਣੀ ਨੂੰ ਸੁਣੇਗਾ, ਹਿਰਦੇ 'ਚ ਵਸਾਏਗਾ, ਮਹਾਰਾਜ ਕਹਿੰਦੇ ਨੇ ਦੁੱਖਾਂ ਦਾ ਨਾਸ਼ ਹੋ ਜਾਏਗਾ, ਸੁੱਖ ਤੇਰੀ ਝੋਲੀ ਵਿੱਚ ਪੈਣਗੇ। ਗੁਰੂ ਦੇ ਕੋਲ ਦੇਣ ਵਿੱਚ ਕੋਈ ਕਮੀ ਨਹੀਂ। ਅਸਲ ਵਿੱਚ ਸਾਡੇ ਕੋਲੋਂ ਮੰਗਣ ਦੀ ਜਾਚ ਹੀ ਨਹੀਂ ਆਈ, ਜਿਹੜਾ ਗੁਰੂ ਦੇ ਪਾਵਨ ਚਰਨਾਂ ਵਿੱਚ ਆ ਕੇ ਮੰਗਣਾ ਕਿਵੇਂ ਹੈ। ਅਸਲ ਵਿੱਚ ਗੁਰੂ ਦੇ ਚਰਨਾਂ ਵਿੱਚ ਮਾਣ ਰੱਖ ਕੇ ਕਈ ਵਾਰ ਮਨੁੱਖ ਆਉਂਦਾ ਹੈ। ਕਿਸੇ ਨੂੰ ਦੌਲਤ ਦਾ ਮਾਣ ਹੁੰਦਾ ਹੈ, ਕਿਸੇ ਨੂੰ ਆਪਣੇ ਵਪਾਰ ਦਾ, ਕਾਰੋਬਾਰ ਦਾ ਮਾਣ ਹੁੰਦਾ ਹੈ, ਕੋਈ ਧੀਆਂ ਪੁੱਤਰ ਤੇ ਮਾਣ ਕਰੀ ਜਾਂਦਾ ਹੈ, ਕਿਸੇ ਕੋਲ ਚਾਰ ਛਿੱਲੜ ਵੱਧ ਆ ਗਏ, ਉਹਦੇ ਪੈਰ ਜ਼ਮੀਨ ਤੇ ਨਹੀਂ ਲੱਗਦੇ। ਤੇ ਮਹਾਰਾਜ ਕਹਿੰਦੇ ਨੇ ਜਦੋਂ ਗੁਰੂ ਦੇ ਚਰਨਾਂ ਵਿੱਚ ਆਉਣਾ, ਫਿਰ ਇੱਥੇ ਇਸ ਤਰ੍ਹਾਂ ਨਹੀਂ ਆਉਣਾ ਕਿ ਮੇਰੇ ਕੋਲ ਬਹੁਤ ਕੁਛ ਹੈ, ਮੇਰੇ ਵਰਗਾ ਹੈ ਹੀ ਨਹੀਂ ਕੋਈ ਦੁਨੀਆ ਵਿੱਚ। ਹਰ ਇੱਕ ਨੂੰ ਤੁੱਛ ਹੀ ਸਮਝਣਾ। ਜਦੋਂ ਗੁਰੂ ਦੀ ਚਰਨ ਸ਼ਰਨ ਵਿੱਚ ਆਉਣਾ, ਇੱਥੇ ਆਉਣ ਦਾ ਤਰੀਕਾ ਵੱਖਰਾ ਏ। ਕਿਸੇ ਹੋਰ ਕੋਲ ਜਾਣਾ, ਦੁਨੀਆ ਦੇ ਕੋਲ, ਕਿਸੇ ਮਨੁੱਖ ਕੋਲ ਜਾਣਾ ਹੈ, ਹਾਂ ਠੀਕ ਆ, ਉੱਥੇ ਜਾ ਕੇ ਮਨੁੱਖ ਕੁਝ ਵੀ ਕਰ ਸਕਦਾ ਹੈ। ਪਰ ਜਦੋਂ ਗੁਰੂ ਦੀ ਚਰਨ ਸ਼ਰਨ ਵਿੱਚ ਆਉਣਾ, ਮਹਾਰਾਜ ਕਹਿੰਦੇ ਨੇ ਇੱਥੇ ਆਉਣ ਦਾ ਤਰੀਕਾ ਵੱਖਰਾ ਏ। ਇੱਥੋਂ ਦਾ ਤਰੀਕਾ ਪਤਾ ਕਿਹੜਾ ਵੱਖਰਾ ਹੈ? ਇੱਕ ਸ਼ਬਦ ਦੇ ਨਾਲ ਹੋਰ ਸਾਂਝ ਪਾ ਦਿਆਂ। ਹੀਰੇ ਮੋਤੀ ਨੇ ਗੁਰਬਾਣੀ, ਔਰ ਮਹਾਰਾਜ ਨੇ ਤਾਂ ਕਿਹਾ, ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਬਸੈ ਮਨ ਆਏ। ਤੇ ਪਾਤਸ਼ਾਹ ਕਹਿੰਦੇ ਨੇ ਜਦੋਂ ਗੁਰੂ ਦੀ ਸ਼ਰਨ ਵਿੱਚ ਆਉਣਾ ਗੁਰਸਿੱਖਾ, ਫਿਰ ਆਈਂ ਕਿਸ ਤਰ੍ਹਾਂ? ਭਿਖਾਰੀ ਬਣ ਕੇ ਆਈਂ। ਮਹਾਰਾਜ ਕਹਿੰਦੇ ਨੇ ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਗੁਰੂ ਦਾਤਾ ਏ ਤੇ ਗੁਰਸਿੱਖਾ ਜੇ ਆਉਣਾ ਫਿਰ ਭਿਖਾਰੀ ਦੀ ਤਰ੍ਹਾਂ ਆਈਂ। ਕਿ ਮਹਾਰਾਜ ਮੈਂ ਤੇਰੇ ਦਰ ਦਾ ਭਿਖਾਰੀ ਹਾਂ, ਰਹਿਮਤ ਕਰ, ਕਿਰਪਾ ਕਰ, ਬਖਸ਼ਿਸ਼ ਮੇਰੀ ਝੋਲੀ ਵਿੱਚ ਪਾ। ਜਦੋਂ ਭਿਖਾਰੀ ਵਾਲੀ ਅਵਸਥਾ ਵਿੱਚ, ਭਾਵਨਾ ਵਿੱਚ ਆਏਗਾ, ਉਦੋਂ ਗੁਰੂ ਦਾਤਾ ਬਣਾ ਦੇਗਾ ਤੈਨੂੰ, ਰਹਿਮਤ ਦਾ ਮੀਂਹ ਵਰਸਾਏਗਾ। ਇਹ ਗੁਰੂ ਦੇ ਵਿੱਚ ਪਾਵਰ ਹੈ, ਕਿਸੇ ਹੋਰ ਦੇ ਕੋਲ ਨਹੀਂ ਹੈ। ਇਹ ਗੱਲ ਯਾਦ ਰੱਖਿਓ। ਔਰ ਗੁਰੂ ਦੇ ਵਚਨ ਪ੍ਰਤੱਖ ਨੇ। ਜੋ ਗੁਰੂ ਕਹਿੰਦਾ ਹੈ, ਜੋ ਪਾਤਸ਼ਾਹ ਨੇ ਬਾਣੀ ਵਿੱਚ ਕਿਹਾ ਹੈ, ਉਹ ਪ੍ਰਤੱਖ ਹੈ। ਉਹ ਕੱਲਾ ਕਹਿਣ ਵਾਸਤੇ ਨਹੀਂ ਹੈ ਕਿ ਲਿਖ ਦਿੱਤਾ ਮਹਾਰਾਜ ਨੇ ਬਸ ਐਵੇਂ ਨਹੀਂ। ਜੋ ਗੁਰੂ ਨੇ ਕਿਹਾ ਉਹ ਗੁਰਸਿੱਖਾਂ ਨੇ ਪਰਖਿਆ ਵੀ ਹੈ। ਗੁਰਸਿੱਖ ਜਦੋਂ ਸ਼ਰਧਾ ਭਾਵਨਾ ਦੇ ਨਾਲ, ਇੱਕ ਇਤਿਹਾਸ ਦੇ ਅੰਦਰ ਇੱਕ ਨਹੀਂ ਅਨੇਕਾਂ।